ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Punjabi totke ਦੇ ਉੱਤੇ। ਦੋਸਤੋ, ਅਸੀਂ ਅੱਜ ਦੀ ਵੀਡੀਓ ਵਿੱਚ ਤੁਹਾਡੇ ਨਾਲ ਬਹੁਤ ਵੱਡੀ ਜਾਣਕਾਰੀ ਸਾਂਝੀ ਕਰਨ ਜਾ ਰਹੇ ਹਾਂ ਕਿ ਪੰਜ ਸੌ ਸਾਲਾਂ ਦੇ ਬਾਅਦ ਇਤਿਹਾਸ ਵਿੱਚ ਦੋ ਅਕਤੂਬਰ ਦਿਨ ਬੁੱਧਵਾਰ ਦੇ ਦਿਨ ਸੂਰਜ ਗ੍ਰਹਿਣ ਲੱਗਣ ਜਾ ਰਿਹਾ ਏ। ਇਹ ਸਾਲ ਦਾ ਦੂਜਾ ਮਹਾਂ ਸੂਰਜ ਗ੍ਰਹਿਣ ਲੱਗਣ ਜਾ ਰਿਹਾ ਏ। ਇੱਕੀਵੀਂ ਸਦੀ ਦਾ ਸਭ ਤੋਂ ਲੰਮਾ ਸੂਰਜ ਗ੍ਰਹਿਣ ਹੋਵੇਗਾ। ਇਹਨਾਂ ਰਾਸ਼ੀਆਂ ਦੀ ਤਾਂ ਕਿਸਮਤ ਹੀ ਚਮਕ ਜਾਵੇਗੀ ਜਦੋਂ ਵੀ ਸੂਰਜ ਗ੍ਰਹਿਣ ਧਰਤੀ ਦੇ ਉੱਤੇ ਚਮਕੇਗਾ। ਇਸ ਦਾ ਜਾਪ ਓਮ ਨਮः ਸ਼ਿਵਾਏ, ਹਰ ਹਰ ਮਹਾਦੇਵ, ਜੈ ਸੂਰਜ ਦੇਵ ਇਹ ਆਪਾਂ ਕਰਨਾ ਹੈ। ਦੋਸਤੋ, ਮਠਾਈ ਵੰਡਣ ਦਾ ਸਮਾਂ ਆ ਗਿਆ ਹੈ, ਲੱਡੂ ਵੰਡਣ ਲਈ ਤਿਆਰ ਹੋ ਜਾਓ, ਕਿਉਂਕਿ ਇਤਿਹਾਸ ਵਿੱਚ ਧਰਤੀ ਦੇ ਪਹਿਲੀ ਵਾਰ ਪੰਜਾਹ ਸਾਲਾਂ ਦੇ ਬਾਅਦ ਇਹੋ ਜਿਹਾ ਸੰਯੋਗ ਬਣੇਗਾ। ਦਿਨ ਬੁੱਧਵਾਰ ਦੋ ਅਕਤੂਬਰ ਸੂਰਜ ਗ੍ਰਹਿਣ ਲੱਗਣ ਜਾ ਰਿਹਾ ਏ। ਇਸ ਵਾਰ ਇਸ ਰਾਸ਼ੀ ਵਾਲਿਆਂ ਦੀ ਕਿਸਮਤ ਚਮਕ ਜਾਵੇਗੀ। ਇਹਨਾਂ ਰਾਸ਼ੀ ਵਾਲਿਆਂ ਦੀ ਜ਼ਿੰਦਗੀ ਵਿੱਚ ਹਰ ਥਾਂ ਪੈਸੇ ਨੂੰ ਲੈ ਕੇ, ਸੁੱਖ ਨੂੰ ਲੈ ਕੇ ਐਸ਼ੋ ਆਰਾਮ ਵਾਲੀ ਜ਼ਿੰਦਗੀ ਹੋਵੇਗੀ। ਦੂਜੇ ਪਾਸੇ ਸ਼ਾਸਤਰੀਆਂ ਦੇ ਹਿਸਾਬ ਨਾਲ ਇਹਨਾਂ ਰਾਸ਼ੀ ਵਾਲਿਆਂ ਦਾ ਭਾਗ ਬਦਲ ਜਾਵੇਗਾ। ਇਹਨਾਂ ਦੇ ਜੀਵਨ ਵਿੱਚ ਹਰ ਪਾਸੇ ਖੁਸ਼ੀਆਂ ਹੀ ਖੁਸ਼ੀਆਂ ਆਉਣਗੀਆਂ। ਇਸ ਸੂਰਜ ਗ੍ਰਹਿਣ ਤੋਂ ਬਾਅਦ ਇਹਨਾਂ ਰਾਸ਼ੀ ਵਾਲਿਆਂ ਦੇ ਜੀਵਨ ਵਿੱਚ ਧਨ ਦੀ ਵਰਖਾ ਹੋਵੇਗੀ। ਇਹਨਾਂ ਦੇ ਜੀਵਨ ਵਿੱਚ ਧਨ ਆਉਣ ਦੇ ਰਸਤੇ ਖੁੱਲ੍ਹ ਜਾਣਗੇ। ਇਹਨਾਂ ਦੇ ਜੀਵਨ ਵਿੱਚ ਜਿਹੜਾ ਵੀ ਪੈਸਾ ਆਵੇਗਾ, ਉਹਦੇ ਨਾਲ ਇਹਨਾਂ ਦੇ ਜੀਵਨ ਵਿੱਚ ਖੁਸ਼ੀਆਂ, ਸ਼ਾਂਤੀ ਰਹੇਗੀ। ਇਸ ਸੂਰਜ ਗ੍ਰਹਿਣ ਤੋਂ ਬਾਅਦ ਇਸ ਰਾਸ਼ੀ ਵਾਲੇ ਜੋ ਵੀ ਫੈਸਲਾ ਲੈਣਗੇ, ਉਹ ਹੀ ਪੂਰਾ ਹੋਵੇਗਾ। ਇਸ ਸੂਰਜ ਗ੍ਰਹਿਣ ਤੋਂ ਬਾਅਦ ਇਹਨਾਂ ਨੂੰ ਕਰੋੜਪਤੀ ਬਣਨ ਤੋਂ ਕੋਈ ਨਹੀਂ ਰੋਕ ਸਕਦਾ। ਇਸ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ ਕਿ ਸੂਰਜ ਗ੍ਰਹਿਣ ਕਿੰਨੇ ਵਜੇ ਲੱਗੇਗਾ, ਕਿੰਨੇ ਵਜੇ ਖਤਮ ਹੋਵੇਗਾ। ਹਰ ਰਾਸ਼ੀ ਵਾਲੇ ਸੂਰਜ ਗ੍ਰਹਿਣ ਸਮੇਂ ਇਹ ਛੋਟੇ-ਛੋਟੇ ਉਪਾਅ ਕਰ ਸਕਦੇ ਨੇ। ਜਿਹੜੇ ਜੋਤਿਸ਼ ਸ਼ਾਸਤਰ ਅਨੁਸਾਰ ਇਹ ਉਪਾਅ ਕਰ ਲੈਂਦੇ ਨੇ, ਉਹਨਾਂ ਦੇ ਜੀਵਨ ਵਿੱਚ ਸੁੱਖ, ਸਮਰਿੱਧੀ, ਐਸ਼ੋ ਆਰਾਮ ਦੀ ਪ੍ਰਾਪਤੀ ਹੋਵੇਗੀ। ਅਸੀਂ ਤੁਹਾਨੂੰ ਦੱਸਾਂਗੇ ਕਿ ਸੂਰਜ ਗ੍ਰਹਿਣ ਦੌਰਾਨ ਕਿਹੜੀਆਂ ਗਲਤੀਆਂ ਹਨ ਜਿਹੜੀਆਂ ਭੁੱਲ ਕੇ ਵੀ ਨਹੀਂ ਕਰਨੀਆਂ। ਜੇਕਰ ਸੂਰਜ ਗ੍ਰਹਿਣ ਸਮੇਂ ਇਹ ਗਲਤੀਆਂ ਕਰ ਲੈਂਦੇ ਹੋ ਤਾਂ ਆਉਣ ਵਾਲੇ ਸਮੇਂ ਵਿੱਚ ਤੁਹਾਨੂੰ ਦੁੱਖ ਦਲਿੱਦਰ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਦੋਸਤੋ, ਜੇਕਰ ਤੁਹਾਡੇ ਜੀਵਨ ਵਿੱਚ ਪੈਸੇ ਦੀ ਕਮੀ ਜਾਂ ਤੁਹਾਡਾ ਵਪਾਰ ਠੱਪ ਹੋ ਗਿਆ ਏ, ਤਾਂ ਤੁਹਾਡੀ ਕਿਸਮਤ ਤੁਹਾਡਾ ਸਾਥ ਨਹੀਂ ਦੇ ਰਹੀ, ਤੁਸੀਂ ਬਿਮਾਰ ਪਏ ਰਹਿੰਦੇ ਹੋ ਜਾਂ ਤੁਹਾਡੇ ਜੀਵਨ ਵਿੱਚ ਕਿਸੇ ਨੇ ਜਾਦੂ ਟੂਣਾ ਕਰ ਦਿੱਤਾ ਹੈ, ਜੇਕਰ ਤੁਸੀਂ ਜੋਤਿਸ਼ ਸ਼ਾਸਤਰ ਦੇ ਅਨੁਸਾਰ ਸੂਰਜ ਗ੍ਰਹਿਣ ਸਮੇਂ ਇਹ ਉਪਾਅ ਕਰੋਗੇ ਤਾਂ ਤੁਹਾਨੂੰ ਬਹੁਤ ਲਾਭ ਮਿਲੇਗਾ। ਤੁਹਾਨੂੰ ਤੁਹਾਡੇ ਜੀਵਨ ਵਿੱਚ ਪਰੇਸ਼ਾਨੀਆਂ ਦਾ ਸਾਹਮਣਾ ਨਹੀਂ ਕਰਨਾ ਪਵੇਗਾ, ਹਰ ਪਾਸਿਓਂ ਸੁੱਖ ਮਿਲੇਗਾ। ਹਰ ਚੀਜ਼ ਅਸੀਂ ਅੱਜ ਦੀ ਵੀਡੀਓ ਵਿੱਚ ਤੁਹਾਨੂੰ ਦੱਸਾਂਗੇ। ਨਾਲ ਹੀ ਇਹ ਵੀ ਦੱਸ ਦਈਏ ਕਿ ਉਹ ਕਿਹੜੀਆਂ ਭਾਗਸ਼ਾਲੀ ਰਾਸ਼ੀਆਂ ਨੇ ਜਿਨ੍ਹਾਂ ਦੀ ਕਿਸਮਤ ਬਦਲਣ ਵਾਲੀ ਹੈ, ਜਿਨ੍ਹਾਂ ਦੀ ਜ਼ਿੰਦਗੀ ਇੱਕਦਮ ਪਲਟ ਜਾਵੇਗੀ। ਇਸ ਲਈ ਜੇਕਰ ਤੁਸੀਂ ਚਾਹੁੰਦੇ ਹੋ ਕਿ ਸੂਰਜ ਦੇਵਤਾ ਜੀ ਦਾ ਆਸ਼ੀਰਵਾਦ ਤੁਹਾਡੇ ਉੱਤੇ ਬਣਿਆ ਰਹੇ, ਆਪ ਆਪਣੀ ਜ਼ਿੰਦਗੀ ਵਿੱਚ ਉੱਨਤੀ ਕਰਨਾ ਚਾਹੁੰਦੇ ਹੋ, ਪੂਰੀ ਸੱਚੀ ਸ਼ਰਧਾ ਨਾਲ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ। ਦੋਸਤੋ, ਪੰਜਾਹ ਸਾਲਾਂ ਬਾਅਦ ਵਾਲਾ ਸੂਰਜ ਗ੍ਰਹਿਣ ਕੋਈ ਮਾਮੂਲੀ ਸੂਰਜ ਗ੍ਰਹਿਣ ਨਹੀਂ ਹੈ। ਇਹ ਇੱਕੀਵੀਂ ਸਦੀ ਦਾ ਸਭ ਤੋਂ ਲੰਮਾ ਸੂਰਜ ਗ੍ਰਹਿਣ ਹੈ। ਇਹ ਸੂਰਜ ਗ੍ਰਹਿਣ ਦੋ ਅਕਤੂਬਰ ਦਿਨ ਬੁੱਧਵਾਰ ਨੂੰ ਲੱਗੇਗਾ। ਇਹ ਗ੍ਰਹਿਣ ਉਦੋਂ ਲੱਗਦਾ ਹੈ ਜਦੋਂ ਸੂਰਜ ਗ੍ਰਹਿਣ ਦਾ ਪ੍ਰਕਾਸ਼ ਧਰਤੀ ਤੋਂ ਪੂਰੀ ਤਰ੍ਹਾਂ ਰੁਕ ਜਾਂਦਾ ਹੈ। ਇਸ ਨਾਲ ਜਿਹੜਾ ਸੂਰਜ ਹੁੰਦਾ ਹੈ, ਉਹ ਪੂਰੀ ਤਰ੍ਹਾਂ ਦਿਸਣਾ ਬੰਦ ਹੋ ਜਾਂਦਾ ਹੈ, ਧਰਤੀ ਉੱਤੇ ਹਨੇਰਾ ਛਾ ਜਾਂਦਾ ਹੈ। ਇਸ ਦੌਰਾਨ ਜਿੰਨੀਆਂ ਵੀ ਦੇਵੀ ਸ਼ਕਤੀਆਂ ਹੁੰਦੀਆਂ ਨੇ, ਉਹਨਾਂ ਦਾ ਪ੍ਰਭਾਵ ਨਾ ਦੇ ਬਰਾਬਰ ਹੋ ਜਾਂਦਾ ਹੈ। ਇਹ ਸੂਰਜ ਗ੍ਰਹਿਣ ਦੋ ਅਕਤੂਬਰ ਦਿਨ ਬੁੱਧਵਾਰ ਨੂੰ ਲੱਗੇਗਾ। ਇਹ ਗ੍ਰਹਿਣ ਰਾਤ ਨੌ ਵੱਜ ਕੇ ਦਸ ਮਿੰਟਾਂ ਤੇ ਸ਼ੁਰੂ ਹੋਵੇਗਾ, ਅਗਲੀ ਸਵੇਰ ਤਿੰਨ ਵੱਜ ਕੇ ਸਤਾਰਾਂ ਮਿੰਟ ਤੱਕ ਚੱਲੇਗਾ, ਜਿਸ ਦੀ ਕੁੱਲ ਮਿਆਦ ਲਗਭਗ ਛੇ ਘੰਟੇ ਚਾਰ ਮਿੰਟ ਹੋਵੇਗੀ। ਇਸ ਟਾਈਮ ਤੁਸੀਂ ਕੀਤੇ ਹੋਏ ਉਪਾਅ ਤੁਹਾਡੇ ਖਾਲੀ ਨਹੀਂ ਜਾਣਗੇ, ਇਸ ਦਾ ਫਲ ਤੁਹਾਨੂੰ ਜ਼ਰੂਰ ਮਿਲੇਗਾ। ਜਦੋਂ ਸੂਰਜ ਗ੍ਰਹਿਣ ਲੱਗਦਾ ਹੈ ਤਾਂ ਸੂਰਜ ਗ੍ਰਹਿਣ ਆਪਣੀ ਰਾਸ਼ੀ ਵਿੱਚ ਪਰਿਵਰਤਨ ਕਰਦਾ ਹੈ, ਜਿਸ ਦਾ ਚੰਗਾ ਤੇ ਬੁਰਾ ਪ੍ਰਭਾਵ ਇਹਨਾਂ ਬਾਰਾਂ ਰਾਸ਼ੀਆਂ ਦੇ ਉੱਪਰ ਪੈਂਦਾ ਹੈ। ਜੇਕਰ ਤੁਸੀਂ ਸੂਰਜ ਬਾਰੇ ਨਹੀਂ ਜਾਣਦੇ ਤਾਂ ਤੁਹਾਡੀ ਜਾਣਕਾਰੀ ਲਈ ਦੱਸ ਦਿੰਦੇ ਹਾਂ ਕਿ ਸੂਰਜ ਰਾਸ਼ੀ ਇੱਕ ਵਿਅਕਤੀ ਦੇ ਭਾਗ ਨਾਲ ਸੰਬੰਧ ਰੱਖਦਾ ਹੈ। ਜਿਸ ਵਿਅਕਤੀ ਦੀ ਕੁੰਡਲੀ ਵਿੱਚ ਸੂਰਜ ਗ੍ਰਹਿ ਦੀ ਰਾਸ਼ੀ ਹੁੰਦੀ ਹੈ, ਉਸ ਵਿਅਕਤੀ ਦੀ ਕਿਸਮਤ ਹਮੇਸ਼ਾ ਸਾਥ ਦਿੰਦੀ ਹੈ। ਇਸ ਵਾਰ ਜਦੋਂ ਹੀ ਸੂਰਜ ਗ੍ਰਹਿਣ ਲੱਗੇਗਾ ਤਾਂ ਛੇ ਰਾਸ਼ੀਆਂ ਦੀ ਕਿਸਮਤ ਤੁਰੰਤ ਹੀ ਬਦਲ ਜਾਵੇਗੀ। ਅਸੀਂ ਆਪਣੀ ਵੀਡੀਓ ਵਿੱਚ ਤੁਹਾਨੂੰ ਉਪਾਅ ਦੱਸਣ ਜਾ ਰਹੇ ਹਾਂ, ਜੇਕਰ ਤੁਸੀਂ ਉਹ ਉਪਾਅ ਕਰ ਲੈਂਦੇ ਹੋ ਤਾਂ ਤੁਹਾਨੂੰ ਜ਼ਰੂਰ ਲਾਭ ਮਿਲੇਗਾ। ਦੋਸਤੋ, ਜਿੰਨੀ ਦੇਰ ਸੂਰਜ ਗ੍ਰਹਿਣ ਲੱਗੇਗਾ, ਉਨੀ ਦੇਰ ਤੱਕ ਨਾ ਤੁਸੀਂ ਖਾਣਾ ਖਾਣਾ ਹੈ ਅਤੇ ਨਾ ਹੀ ਖਾਣਾ ਘਰ ਦੇ ਵਿੱਚ ਬਣਾਉਣਾ ਹੈ। ਸ਼ਾਸਤਰਾਂ ਦੇ ਅਨੁਸਾਰ ਇਸ ਚੀਜ਼ ਦੀ ਸਖਤ ਮਨਾਹੀ ਹੈ। ਦੂਸਰਾ, ਖਾਸ ਕਰਕੇ ਔਰਤਾਂ ਇਹ ਧਿਆਨ ਰੱਖਣ, ਜਿੰਨੀ ਦੇਰ ਤੱਕ ਸੂਰਜ ਗ੍ਰਹਿਣ ਲੱਗੇਗਾ ਓਨਾ ਟਾਈਮ ਉਹ ਆਪਣੇ ਵਾਲਾਂ ਵਿੱਚ ਕੰਘੀ ਨਹੀਂ ਫੇਰਨਗੇ। ਇਹ ਸਾਡੇ ਪੁਰਾਣੇ ਵੇਦਾਂ ਵੱਲੋਂ ਬੜਾ ਅਸ਼ੁਭ ਮੰਨਿਆ ਗਿਆ ਹੈ। ਜਿੰਨੀ ਦੇਰ ਗ੍ਰਹਿਣ ਲੱਗਿਆ ਰਹੇਗਾ, ਉਨੀ ਦੇਰ ਕੈਂਚੀ, ਚਾਕੂ, ਕਰਦ, ਤਿੱਖੀ ਚੀਜ਼ ਦਾ ਇਸਤੇਮਾਲ ਨਹੀਂ ਕਰਨਾ। ਇਸ ਦਾ ਸਿੱਧਾ ਪ੍ਰਭਾਵ ਤੁਹਾਡੀ ਆਰਥਿਕ ਸਥਿਤੀ ਉੱਤੇ ਪਵੇਗਾ। ਪਹਿਲਾ ਉਪਾਅ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ, ਉਹ ਹੈ ਕਰਜ਼ ਮੁਕਤੀ ਦਾ ਉਪਾਅ। ਅਗਰ ਤੁਸੀਂ ਕਿਸੇ ਤੋਂ ਕਰਜ਼ਾ ਲਿਆ ਹੈ, ਤੁਹਾਡੇ ਜੀਵਨ ਵਿੱਚ ਪੈਸਾ ਆਉਣਾ ਬੰਦ ਹੋ ਗਿਆ ਹੈ, ਤਾਂ ਤੁਸੀਂ ਕਰਜ਼ੇ ਤੋਂ ਦੁਖੀ ਹੋ, ਸੂਰਜ ਗ੍ਰਹਿਣ ਜਦੋਂ ਲੱਗੇਗਾ ਤਾਂ ਤੁਸੀਂ ਲਾਲ ਕੱਪੜਾ ਲੈਣਾ ਹੈ, ਉਸ ਵਿੱਚ ਇੱਕ ਮੁੱਠ ਲੌਂਗ ਆਪਣੇ ਸੱਜੇ ਹੱਥ ਨਾਲ ਪਾ ਦੇਣੇ ਨੇ, ਉਸ ਨੂੰ ਲਪੇਟ ਕੇ ਪੂਜਾ ਵਾਲੇ ਸਥਾਨ 'ਤੇ ਰੱਖ ਦੇਣਾ ਹੈ। ਅਗਲੇ ਦਿਨ ਜਦੋਂ ਤੁਸੀਂ ਮੰਦਰ ਵਿੱਚ ਜਾਓਗੇ ਤਾਂ ਭਿਖਾਰੀਆਂ ਨੂੰ ਦਾਨ ਕਰ ਦੇਣਾ। ਅਜਿਹਾ ਕਰਨ ਦੇ ਨਾਲ ਤੁਹਾਡੇ ਜੀਵਨ ਵਿੱਚ ਜੋ ਵੀ ਦੋਸ਼ ਹਨ, ਉਹ ਪੂਰੀ ਤਰ੍ਹਾਂ ਖਤਮ ਹੋ ਜਾਣਗੇ ਅਤੇ ਤੁਹਾਡੇ ਘਰ ਵਿੱਚ ਪੈਸਾ ਆਉਣਾ ਸ਼ੁਰੂ ਹੋ ਜਾਵੇਗਾ। ਇਹ ਉਪਾਅ ਜੇਕਰ ਤੁਸੀਂ ਕਰ ਲੈਂਦੇ ਹੋ ਤਾਂ ਤੁਹਾਡੀ ਝੋਲੀ ਖਾਲੀ ਨਹੀਂ ਜਾਵੇਗੀ। ਦੋਸਤੋ, ਜੇਕਰ ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਘਰ ਦੇ ਕਿਸੇ ਵੀ ਵਿਅਕਤੀ ਉੱਪਰ ਕਾਲੇ ਜਾਦੂ ਦਾ ਅਸਰ ਨਾ ਹੋਵੇ ਤਾਂ ਤੁਸੀਂ ਇੱਕ ਨਾਰੀਅਲ ਲੈਣਾ ਹੈ, ਘਰ ਦੇ ਜਿੰਨੇ ਵੀ ਮੈਂਬਰ ਹਨ ਉਹਨਾਂ ਦੇ ਸਿਰ ਨਾਲ ਲਗਾ ਕੇ ਉਸ ਨੂੰ ਪੂਜਾ ਵਾਲੇ ਸਥਾਨ 'ਤੇ ਰੱਖ ਲੈਣਾ ਹੈ, ਤਾਂ ਮੰਦਰ ਵਿੱਚ ਕਿਸੇ ਵੀ ਪੂਜਾ ਕਰਨ ਵਾਲੇ ਪੁਜਾਰੀ ਨੂੰ ਦਾਨ ਕਰ ਦੇਣਾ ਹੈ। ਜਦੋਂ ਤੁਸੀਂ ਉਹ ਉਪਾਅ ਕਰ ਲੈਂਦੇ ਹੋ, ਜੇਕਰ ਕੋਈ ਵੀ ਵਿਅਕਤੀ ਤੁਹਾਡੇ ਉੱਪਰ ਕੋਈ ਜਾਦੂ ਟੂਣਾ ਕਰਵਾਉਂਦਾ ਹੈ ਤਾਂ ਉਹ ਤੁਹਾਡੇ ਪਰਿਵਾਰ ਦਾ ਕੋਈ ਵੀ ਵਾਲ ਨਹੀਂ ਵਿੰਗਾ ਕਰ ਸਕਦਾ, ਕੁਝ ਨਹੀਂ ਵਿਗਾੜ ਸਕਦਾ। ਦੋਸਤੋ, ਆਪਣੇ ਘਰ ਵਿੱਚ ਤੁਸੀਂ ਦੋ ਅਕਤੂਬਰ ਨੂੰ ਸਦਾ ਬਹਾਰ ਵਾਲਾ ਪੌਦਾ ਲਾਉਣਾ ਹੈ।
ਇਹ ਬਹੁਤ ਹੀ ਸ਼ੁਭ ਮੰਨਿਆ ਜਾਂਦਾ ਹੈ। ਇਸ ਨਾਲ matalaxmi ਦਾ ਆਸ਼ੀਰਵਾਦ ਤੁਹਾਡੇ ਉੱਪਰ ਰਹੇਗਾ। ਸਭ ਤੋਂ ਪਹਿਲੀ ਰਾਸ਼ੀ ਜਿਸ ਦਾ ਜੀਵਨ ਬਦਲਣ ਜਾ ਰਿਹਾ ਹੈ, ਉਹ ਹੈ ਜੀ ਕੁੰਭ ਰਾਸ਼ੀ। ਜੇਕਰ ਤੁਸੀਂ ਨੌਕਰੀ ਦੀ ਤਲਾਸ਼ ਵਿੱਚ ਹੋ, ਉਹ ਵੀ ਤੁਹਾਨੂੰ ਮਿਲ ਜਾਵੇਗੀ। ਤੁਹਾਡੇ ਘਰ ਵਿੱਚ ਬਰਕਤ, ਪੈਸਾ, ਖੁਸ਼ੀਆਂ ਆਉਣਗੀਆਂ। ਜੇਕਰ ਤੁਸੀਂ ਵਪਾਰ ਦਾ ਕਾਰੋਬਾਰ ਕਰਦੇ ਹੋ ਤਾਂ ਉਹ ਵੀ ਤੁਹਾਡਾ ਬਹੁਤ ਵਧੀਆ ਚੱਲੇਗਾ। ਤੁਹਾਡੇ ਨਵ ਗ੍ਰਹਿ ਤੁਹਾਡਾ ਸਾਥ ਦੇਣਾ ਸ਼ੁਰੂ ਕਰ ਦੇਣਗੇ। ਸੂਰਜ ਦੇਵ ਦੀ ਤੁਹਾਡੇ ਉੱਤੇ ਕਿਰਪਾ ਰਹੇਗੀ। ਅਤੇ ਦੂਸਰੀ ਜਿਹੜੀ ਖੁਸ਼ਨਸੀਬ ਰਾਸ਼ੀ ਹੈ ਜੀ, ਉਹ ਹੈ ਤੁਲਾ ਰਾਸ਼ੀ। ਤੁਲਾ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਜੇਕਰ ਤੁਸੀਂ ਲੰਮੇ ਸਮੇਂ ਤੋਂ ਬਿਮਾਰ ਹੋ ਤਾਂ ਤੁਸੀਂ ਬਿਲਕੁਲ ਠੀਕ ਹੋ ਸਕਦੇ ਹੋ, ਤਾਂ ਇਹ ਸਮਾਂ ਤੁਹਾਡੇ ਲਈ ਬਹੁਤ ਹੀ ਵਧੀਆ ਰਹਿਣ ਵਾਲਾ ਹੈ। ਤੁਹਾਡੇ ਘਰ ਵਿੱਚੋਂ ਬਿਮਾਰੀ ਦੂਰ ਹੋ ਜਾਵੇਗੀ ਅਤੇ ਤੁਹਾਡੇ ਘਰ ਵਿੱਚ ਧਨ ਸੰਬੰਧੀ ਜੇ ਕੋਈ ਪ੍ਰੋਬਲਮ ਹੈ ਤਾਂ ਉਹ ਵੀ ਦੂਰ ਹੋ ਜਾਵੇਗੀ। ਤੁਹਾਡੇ ਘਰ ਵਿੱਚ ਧਨ ਆਉਣਾ ਸ਼ੁਰੂ ਹੋ ਜਾਵੇਗਾ। ਜੇਕਰ ਤੁਸੀਂ ਕੋਈ ਕਾਰੋਬਾਰ ਕਰਦੇ ਹੋ ਤਾਂ ਉਹ ਵੀ ਤੁਹਾਡਾ ਤਰੱਕੀਆਂ ਵਿੱਚ ਚਲੇ ਜਾਵੇਗਾ ਅਤੇ ਤੁਹਾਡੇ ਯਾਤਰਾ ਦੇ ਸੰਯੋਗ ਬਣ ਰਹੇ ਨੇ ਅਤੇ ਇਸ ਰਾਸ਼ੀ ਵਾਲਿਆਂ ਦਾ ਮਾਣ ਸਨਮਾਨ ਵੀ ਬਹੁਤ ਵਧੇਗਾ। ਅਤੇ ਜੇਕਰ ਤੁਹਾਡਾ ਕਿਸੇ ਥਾਂ 'ਤੇ ਪੈ ਪੈਸਾ ਅੜਿਆ ਹੋਇਆ ਏ ਤਾਂ ਉਹ ਵੀ ਤੁਹਾਨੂੰ ਵਾਪਸ ਮਿਲ ਜਾਵੇਗਾ। ਅਤੇ ਜੇਕਰ ਤੁਹਾਡੀ ਕਿਤੇ ਪੁਰਾਣੇ ਸਮੇਂ ਤੋਂ ਕੋਈ ਜਾਇਦਾਦ ਅੜੀ ਹੋਈ ਹੈ ਜੋ ਵਿਕ ਨਹੀਂ ਰਹੀ, ਅਤੇ ਇਸ ਸਮੇਂ ਉਹ ਵੀ ਤੁਹਾਡੀ ਵਿਕ ਜਾਵੇਗੀ। ਇਸ ਲਿਸਟ ਦੀ ਅਗਲੀ ਰਾਸ਼ੀ ਹੈ ਜੀ ਸਿੰਘ ਰਾਸ਼ੀ। ਸਿੰਘ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਜੇਕਰ ਤੁਸੀਂ ਕਾਫੀ ਲੰਮੇ ਸਮੇਂ ਤੋਂ ਨੌਕਰੀ ਦੀ ਤਲਾਸ਼ ਵਿੱਚ ਹੋ ਅਤੇ ਤੁਹਾਨੂੰ ਨੌਕਰੀ ਵੀ ਮਿਲ ਜਾਵੇਗੀ। ਅਤੇ ਜੇਕਰ ਤੁਸੀਂ ਨੌਕਰੀ ਸੰਬੰਧੀ ਕੋਈ ਪ੍ਰਮੋਸ਼ਨ ਚਾਹੁੰਦੇ ਹੋ ਤਾਂ ਤੁਹਾਨੂੰ ਪ੍ਰਮੋਸ਼ਨ ਵੀ ਮਿਲੇਗੀ। ਉਸ ਦੇ ਨਾਲ ਨਾਲ ਤੁਹਾਡੀ ਤਨਖਾਹ ਵਿੱਚ ਵੀ ਵਾਧਾ ਹੋਵੇਗਾ ਅਤੇ ਤੁਹਾਨੂੰ ਰਾਜਨੀਤਿਕ ਲਾਭ ਵੀ ਮਿਲੇਗਾ। ਜੇਕਰ ਤੁਸੀਂ ਵਿਦੇਸ਼ ਜਾ ਕੇ ਪੜ੍ਹਾਈ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਇਸ ਸਮੇਂ ਕਰ ਸਕੋਗੇ। ਤੁਹਾਡਾ ਮਾਣ ਸਨਮਾਨ ਤੁਹਾਡੇ ਦੋਸਤਾਂ ਮਿੱਤਰਾਂ ਵਿੱਚ ਬਹੁਤ ਵਧੇਗਾ ਅਤੇ ਜੋ ਵੀ ਤੁਹਾਡੇ ਦੁਸ਼ਮਣ ਨੇ ਤੁਹਾਡੇ, ਉਹ ਦੂਰ ਹੋ ਜਾਣਗੇ। ਅਤੇ ਜੇਕਰ ਤੁਸੀਂ ਕਿਸੇ ਲੰਮੇ ਸਮੇਂ ਤੋਂ ਬਿਮਾਰ ਹੋ ਜਾਂ ਬਿਮਾਰੀ ਨਾਲ ਜੂਝ ਰਹੇ ਹੋ ਤਾਂ ਤੁਹਾਡੀ ਉਹ ਵੀ ਦੂਰ ਹੋ ਜਾਵੇਗੀ ਅਤੇ ਪੈਸੇ ਸੰਬੰਧੀ ਤੁਹਾਡੀਆਂ ਜਿੰਨੀਆਂ ਵੀ ਪਰੇਸ਼ਾਨੀਆਂ ਨੇ ਉਹ ਦੂਰ ਹੋ ਜਾਣਗੀਆਂ। ਜੇਕਰ ਤੁਸੀਂ ਕੋਈ ਨਵਾਂ ਕਾਰੋਬਾਰ ਸ਼ੁਰੂ ਕਰਨਾ ਚਾਹੁੰਦੇ ਹੋ ਤਾਂ ਉਸ ਵਿੱਚ ਵੀ ਤੁਹਾਨੂੰ ਮੁਨਾਫਾ ਮਿਲੇਗਾ, ਤੁਸੀਂ ਇਸ ਸਮੇਂ ਕਰ ਸਕਦੇ ਹੋ। ਇਸ ਲਿਸਟ ਦੀ ਅਗਲੀ ਰਾਸ਼ੀ ਹੈ ਜੀ ਮਕਰ ਰਾਸ਼ੀ। ਮਕਰ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਜੇਕਰ ਤੁਸੀਂ ਨੌਕਰੀ ਦੀ ਤਲਾਸ਼ ਵਿੱਚ ਹੋ ਤਾਂ ਤੁਹਾਨੂੰ ਹੰਡਰਡ ਪਰਸੈਂਟ ਨੌਕਰੀ ਮਿਲ ਜਾਵੇਗੀ। ਤੁਹਾਨੂੰ ਜਾਇਦਾਦ ਪੱਖੋਂ ਵੀ ਕਾਫੀ ਲਾਭ ਮਿਲੇਗਾ। ਜੇਕਰ ਤੁਹਾਡਾ ਵਿਆਹ ਨਹੀਂ ਹੋ ਰਿਹਾ ਤਾਂ ਤੁਹਾਡੇ ਵਿਆਹ ਸੰਬੰਧੀ ਤੁਹਾਨੂੰ ਕੋਈ ਵੱਡੀ ਖੁਸ਼ਖਬਰੀ ਮਿਲੇਗੀ। ਤੁਹਾਨੂੰ ਧਨ ਪ੍ਰਾਪਤੀ ਦੇ ਸੰਯੋਗ ਬਣ ਰਹੇ ਨੇ ਅਤੇ ਤੁਹਾਨੂੰ ਕਰੋੜਪਤੀ ਹੋਣ ਤੋਂ ਕੋਈ ਵੀ ਨਹੀਂ ਰੋਕ ਸਕਦਾ।
ਦੋਸਤੋ, ਇਹ ਸਨ ਉਹ ਖੁਸ਼ਨਸੀਬ ਰਾਸ਼ੀਆਂ ਜਿਨ੍ਹਾਂ ਦੀ ਸੂਰਜ ਗ੍ਰਹਿਣ ਸਮੇਂ ਕਿਸਮਤ ਚਮਕ ਜਾਵੇਗੀ। ਧੰਨਵਾਦ।